Punjab ਦੀਆਂ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਅੱਜ ਹੋ ਰਹੀਆਂ ਹਨ। ਇਹਨਾਂ ਵਿੱਚ ਅੰਮ੍ਰਿਤਸਰ ਨਗਰ ਨਿਗਮ, ਜਿਸ ਦੀਆਂ 85 ਵਾਰਡਾਂ ਹਨ, ਇੱਥੋਂ ਵੀ ਅੱਜ ਜਿਹੜੀਆਂ ਚੋਣਾਂ ਹੋ ਰਹੀਆਂ ਹਨ। ਇਹਨਾਂ ਚੋਣਾਂ ਨੂੰ ਲੈ ਕੇ ਜਿਹੜਾ ਵਾ ਉਮੀਦਵਾਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਪਾਇਆ ਜਾ ਰਿਹਾ ਹੈ ਅਤੇ ਉਸ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਵਾਰਡ ਨੰਬਰ 1 ਤੋਂ ਉਮੀਦਵਾਰ ਸਤਿੰਦਰ ਕੌਰ ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਵੋਟਾਂ 'ਚ ਉਤਸ਼ਾਹ ਤੇ ਬਹੁਤ ਲੋਕਾਂ 'ਚ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਦਾ, ਪਰ ਆਪ ਵਾਲਿਆਂ ਨੇ ਬਹੁਤ ਵਾਰਡਾਂ ਚੇਂਜ ਕਰਕੇ ਖੱਜਲ ਖੁਆਰੀ ਕੀਤੀ ਜੀ। ਲੋਕਾਂ ਨੂੰ ਵੋਟਾਂ ਹੀ ਨਹੀਂ ਲੱਭ ਰਹੀਆਂ ਭਾਜੀ।
ਇਹ ਇਸ ਵੇਲੇ ਇਹ ਵੀ ਹੈਗਾ ਕਿ ਆਮ ਵਾਰਡਾਂ ਦੇ ਵਿੱਚ ਜਿਹੜਾ ਸੀ ਅੱਗੇ ਜਿੱਥੇ ਬੂਥ ਬਣਦਾ ਸੀ, ਉੱਥੇ ਇੱਕ BLO ਲਗਾਏ ਜਾਂਦੇ ਸੀ। ਐਤਕੀ ਉਹਨਾਂ ਨੇ BLO ਵੀ ਨਹੀਂ ਲਗਾਏ, ਉਹਦੇ ਵਿੱਚ ਵੀ ਲੋਕਾਂ ਨੂੰ ਸਮੱਸਿਆ ਆ ਰਹੀ।
ਹਾਂਜੀ,
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹੀ ਉਹਨਾਂ ਨੇ ਬਹੁਤ ਧੱਕੇਸ਼ਾਹੀ ਕਰਨ ਦਾ ਜੀ ਕੋਸ਼ਿਸ਼ ਕਰ ਰਹੇ ਆ ਕਿ ਵੋਟਾਂ ਇੱਧਰ ਉੱਧਰ ਚੇਂਜ ਕਰਕੇ, ਨਾ ਬੈਲੋ ਲਾਏ, ਕੁਛ ਵੀ ਨਹੀਂ ਜੀ। ਉਹਨਾਂ ਨੇ ਕੋਈ ਅਰੇਂਜਮੈਂਟ ਵਧੀਆ ਨਹੀਂ ਕਰ ਰਹੇ ਉਹ।
ਨਾ ਪਰਚੀਆਂ ਹੀ ਵੰਡੀਆਂ, ਪਰਚੀਆਂ ਵੀ ਨਹੀਂ ਬਿਲਕੁਲ ਵੰਡੀਆਂ। ਪਰਚੀਆਂ ਤੋਂ ਹੀ ਲੋਕੀ ਬਹੁਤ ਖੱਜਲ ਖਵਾਰ ਹੋਣ ਡਏ। ਪਤਾ ਹੀ ਨਹੀਂ ਲੱਗਣ ਡਿਆ ਵੀ ਵੋਟ ਆ ਇੱਕ ਨੰਬਰ ਦੀ ਕੱਟ ਕੇ ਦੋ 'ਚ ਕੀਤੀ ਆ, ਦੋ ਵਾਲੇ ਦੀ ਤਿੰਨ 'ਚ ਕੀਤੀ ਆ। ਕੋਈ ਸਮਝ ਨਹੀਂ ਆਉਣ ਦੀ ਵੋਟਾਂ ਦਾ ਵੀ ਕਿੱਥੇ ਪਾਉਣ ਲੋਕ।
ਤੁਸੀਂ ਕੀ ਮਹਿਸੂਸ ਕਰਦੇ ਹੋ ਵੈਸੇ ਉਹਨਾਂ ਦੇ ਕੀ ਇਹ ਕਾਰਨ ਕੀ ਹੈ ਜਿਹੜਾ ਇੰਨਾ?
ਕਾਰਨ ਅਣਗਹਿਲੀ, ਨਾ ਇਹਨਾਂ ਨੂੰ ਕੋਈ ਵੋਟਾਂ ਦਾ ਐਕਸਪੀਰੀਅੰਸ ਨਹੀਂ ਗਾ, ਅਫਸਰਾਂ ਨੇ ਕੋਈ ਕੀਤਾ ਹੀ ਨਹੀਂ ਗਾ, ਕੋਈ ਸਿਸਟਮ ਦਾ ਪਤਾ ਹੀ ਨਹੀਂ ਲੱਗਣ ਡਿਆ ਵੀ ਵੋਟ ਪਾਉਣੀ ਕਿੱਥੇ, ਕਿੱਥੋਂ ਬੰਦੇ ਜਾਣ, ਕੋਈ ਸਮਝ ਨਹੀਂ ਆਉਣ ਡਈ।
ਹੋਰ ਤੁਹਾਨੂੰ ਕੀ ਕੀ ਸਮੱਸਿਆਵਾਂ ਆ ਰਹੀਆਂ ਨੇ ਇਸ ਵੇਲੇ ਹੋਰ ਤੁਹਾਡੇ?
ਸਮੱਸਿਆ ਜੀ, ਵਾਰਡ ਚੇਂਜ ਕਰ ਦਿੰਦੇ ਆ। ਅੱਜ ਰਾਤ ਲਿਸਟ ਹੋਰ, ਕੱਲ੍ਹ ਰਾਤ ਲਿਸਟ ਹੋਰ। ਜਿੱਧਰ ਜਿੱਧਰ ਅਸੀਂ ਚੋਣ ਪ੍ਰਚਾਰ ਕਰਕੇ ਲਿਸਟਾਂ ਹੀ ਚੇਂਜ ਕਰ ਦਿੱਤੀਆਂ ਸਾਰੀਆਂ ਉਹਨਾਂ। ਇਹੀ ਮੁਸ਼ਕਲ ਬਹੁਤ ਆ ਰਹੀ ਹੈ।
ਅਚਾਨਕ ਤੁਸੀਂ, ਤੁਹਾਡਾ ਕਹਿਣਾ ਹੈ ਕਿ ਅਚਾਨਕ ਜਿਹੜੀਆਂ ਲਿਸਟਾਂ ਜਿਹੜੀਆਂ ਚੇਂਜ ਕਰ ਦਿੱਤੀਆਂ ਗਈਆਂ ਨੇ, ਔਨ the spot ਜਿਹੜੀਆਂ ਲਿਸਟਾਂ ਚੇਂਜ ਕੀਤੀਆਂ ਗਈਆਂ ਨੇ।
ਹਾਂਜੀ, ਔਨ the spot ਕੀਤੀਆਂ ਜੀ ਚੇਂਜ ਸਾਰੀਆਂ ਹੀ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰ ਰਹੇ ਹਾਂ ਕਿ ਐਵੇਂ ਨਹੀਂ ਧੱਕਾਸ਼ਾਹੀ ਕਿਸੇ ਨਾਲ ਹੋਣੀ ਚਾਹੀਦੀ ਜੀ ਇਲੈਕਸ਼ਨ ਦੇ ਵਿੱਚ। ਆਪੋ ਆਪਣੇ ਤੁਸੀਂ ਸਾਰੇ ਮਿਹਨਤ ਕਰ ਰਹੇ, ਕਰੀ ਜਾਓ ਸਹੀ ਤਰੀਕੇ ਨਾਲ। ਤੇ ਉਸ ਤਰ੍ਹਾਂ ਉਤਸ਼ਾਹ ਬਹੁਤ ਹੈ ਲੋਕਾਂ 'ਚ, ਕਾਂਗਰਸ ਲਿਆਉਣ ਲਾਈਕ ਕਰਦੇ ਕਾਂਗਰਸ ਪਾਰਟੀ ਨੂੰ ਸਭ ਹੁਣ।
ਨਾਲੇ
ਹਾਂਜੀ।
ਹਾਂ ਬੇਟਾ,
ਆਪਾਂ ਕਹਿੰਦੇ ਆ ਕਿ ਇੰਡੀਆ ਇੱਕ ਡੈਮੋਕ੍ਰੈਟਿਕ ਕੰਟਰੀ ਆ। ਜੇ ਸਾਡੀ ਇੰਡੀਆ ਇੱਕ ਡੈਮੋਕ੍ਰੈਟਿਕ ਕੰਟਰੀ ਆ ਤੇ ਸਾਡੀ ਇਲੈਕਸ਼ਨਸ ਵੀ ਡੈਮੋਕ੍ਰੈਟਿਕ ਵੇ ਨਾਲ ਹੋਣੀ ਚਾਹੀਦੇ ਨੇ, ਕਿ ਜਿੰਨੀਆਂ ਵੀ ਸਾਡੀਆਂ ਪਾਰਟੀਆਂ ਹੈਗੀਆਂ ਨੇ ਉਹਨਾਂ ਨੂੰ ਇਕੁਅਲੀ ਇੱਕ ਪਾਰਟਿਸਿਪੇਟ ਕਰਨ ਦਾ ਮੌਕਾ ਮਿਲੇ, ਨਾ ਕਿ ਇੱਕ ਪਾਰਟੀ ਦਾ ਅਪਰ ਹੈਂਡ ਹੋਵੇ।
ਤੁਸੀਂ ਇਹ ਮੰਨਦੇ ਹੋ ਕਿ ਜਿਹੜਾ ਇਸ ਵੇਲੇ ਜਿਹੜੀ ਸੱਤਾਧਾਰੀ ਪਾਰਟੀ ਹੈ, ਉਹਨਾਂ ਨੇ ਇਸ ਵੇਲੇ ਕੋਈ ਆਪਣੀ ਧੱਕੇਸ਼ਾਹੀ ਵਗੈਰਾ ਜਾਂ ਕਿਸ ਤਰ੍ਹਾਂ ਕੀ ਮਹਿਸੂਸ ਕਰਦੇ ਹੋ?
ਵੇਖੋ, ਇੱਕ ਪੁਆਇੰਟ ਤੇ ਲਿਸਟ ਕਿਤੇ ਆ, ਇੱਕ ਪੁਆਇੰਟ ਤੇ ਕਿਤੇ ਆ। ਮੈਨੂੰ ਨਹੀਂ ਲੱਗਦਾ ਇੱਕ ਡੈਮੋਕ੍ਰੈਟਿਕ ਹੈਗੀ ਆ ਪ੍ਰੈਕਟਿਸ ਤੇ ਇੱਦਾਂ ਹੋਣਾ ਨਹੀਂ।
ਕੀ ਇਹ ਮਨਮਰਜ਼ੀ ਹੈ?
ਇਹ ਮਨਮਰਜ਼ੀ ਆ, ਇਹ ਧੱਕੇਸ਼ਾਹੀ ਆ ਕਿ ਉਹਨਾਂ ਦੀ ਸਰਕਾਰ ਹੈਗੀ ਆ ਤੇ ਉਹ ਆਪ ਉੱਤੇ ਆਉਂਦੇ ਨੇ ਤੇ ਦੂਜੀ ਪਾਰਟੀ ਨੂੰ ਸਬਮਰਜ ਕਰਨ ਦੇ ਨੇ।
ਇਹ ਸਨ ਸਾਡੇ ਨਾਲ ਜੁੜੇ ਸੀ ਜਿਹੜੇ ਆਪਣਾ ਕਾਂਗਰਸ ਪਾਰਟੀ ਦੇ ਵਾਰਡ ਨੰਬਰ 1 ਤੋਂ ਉਮੀਦਵਾਰ ਸਤਿੰਦਰ ਕੌਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਔਨ the spot ਜਿਹੜਾ ਵਾ ਉਹਨਾਂ ਨੇ ਜਿਹੜੀ ਪਾਰਟੀ ਸੱਤਾਧਾਰੀ ਪਾਰਟੀ ਹੈ, ਉਹਨਾਂ ਵੱਲੋਂ ਜਿਹੜੀਆਂ ਵਾ ਲਿਸਟਾਂ ਚੇਂਜ ਕਰ ਦਿੱਤੀਆਂ ਗਈਆਂ ਹਨ, ਵਾਰਡਾਂ ਚੇਂਜ ਕਰ ਦਿੱਤੀਆਂ, ਵਾਰਡਾਂ ਦੇ ਜਿਹੜੀਆਂ ਇਲਾਕੇ ਨੇ ਚੇਂਜ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਸ ਵੇਲੇ ਜਿਹੜਾ ਲੋਕਤੰਤਰ ਦਾ ਬਿਲਕੁਲ ਘਾਣ ਹੋ ਰਿਹਾ, ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਤੇ ਇਹ ਜੋ ਕੁਝ ਕੀਤਾ ਇਹ ਨਿਰੀ ਪੂਰੀ ਧੱਕੇਸ਼ਾਹੀ ਹੈ ਜੀ। ਹਰਮਿੰਦਰ ਸਿੰਘ, ਧੰਨਵਾਦ।